ਕਮਲਾ ਆਪਣੇ ਬੇਟੇ ਤੇ ਪਤੀ ਨਾਲ ਸਵੇਰ ਦਾ ਨਾਸ਼ਤਾ ਕਰ ਰਹੀ ਸੀ। ਪਰੌਂਠੇ ਦਾ ਇੱਕ ਟੁਕੜਾ ਖਾਂਦੇ ਹੀ ਉਹ ਬੁਰਾ ਜਿਹਾ ਮੂੰਹ ਬਣਾਉਂਦੇ ਹੋਏ ਬੋਲੀ, ਆਪਣੇ ਬੇਟੇ ਨੂੰ ਕਿੰਨੇ ਬੇਸਵਾਦ ਪਰੌਂਠੇ ਬਣਾਏ ਨੇ ਤੇਰੀ ਪਤਨੀ ਨੇਹਾ ਨੇ। ਨਾ ਇਹਨਾਂ ਵਿੱਚ ਨਮਕ ਹੈ, ਨਾ ਮਿਰਚ। ਮੈਂ ਤਾਂ ਅਜਿਹੇ ਪਰੌਂਠੇ ਬਿਲਕੁਲ ਨਹੀਂ ਖਾ ਸਕਦੀ। ਪਤਾ ਨਹੀਂ ਇਸ ਦੀ ਮੰਮੀ ਨੇ ਇਸ ਨੂੰ ਕੁਝ ਸਿਖਾਇਆ ਵੀ ਹੈ ਜਾਂ ਨਹੀਂ। ਮੈਂ ਤਾਂ ਦੁਖੀ ਹੋ ਗਈ ਹਾਂ ਘਰ ਵਿੱਚ ਅਜਿਹੀ ਨੂੰਹ ਲਿਆ ਕੇ। ਤੂੰ ਇਸ ਨੂੰ ਕੁਝ ਸਮਝਾਉਂਦਾ ਕਿਉਂ ਨਹੀਂ ਕਿ ਇਸ ਤਰ੍ਹਾਂ ਦਾ ਖਾਣਾ ਨਾ ਬਣਾਇਆ ਕਰੇ? ਇਹ ਸੁਣ ਕੇ ਬੇਟਾ ਬੋਲਿਆ, ਮੰਮੀ, ਮੈਂ ਤਾਂ ਬਹੁਤ ਵਾਰ ਸਮਝਾਇਆ ਹੈ ਕਿ ਜਿਸ ਤਰ੍ਹਾਂ ਦਾ ਖਾਣਾ ਮੰਮੀ ਨੂੰ ਪਸੰਦ ਹੈ ਉਸੇ ਤਰ੍ਹਾਂ ਦਾ ਬਣਾਇਆ ਕਰ, ਪਰ ਮੇਰੇ ਬਾਰ-ਬਾਰ ਸਮਝਾਉਣ 'ਤੇ ਵੀ ਇਸ ਤੋਂ ਗਲਤੀ ਹੋ ਜਾਂਦੀ ਹੈ। ਮੈਂ ਪਰੇਸ਼ਾਨ ਹੋ ਗਿਆ ਹਾਂ ਰੋਜ਼-ਰੋਜ਼ ਨੇਹਾ ਦੀਆਂ ਸ਼ਿਕਾਇਤਾਂ ਸੁਣ ਕੇ। ਜਿਸ ਦਿਨ ਦਾ ਵਿਆਹ ਹੋਇਆ ਹੈ, ਇੱਕ ਦਿਨ ਵੀ ਅਜਿਹਾ ਨਹੀਂ ਗਿਆ ਜਦੋਂ ਤੁਸੀਂ ਨੇਹਾ ਦੀ ਸ਼ਿਕਾਇਤ ਨਾ ਕੀਤੀ ਹੋਵੇ। ਕਦੇ ਤੁਹਾਨੂੰ ਇਸ ਦੇ ਹੱਥ ਦਾ ਖਾਣਾ ਪਸੰਦ ਨਹੀਂ ਆਉਂਦਾ, ਕਦੇ ਇਸ ਦੇ ਧੋਤੇ ਹੋਏ ਕੱਪੜੇ ਪਸੰਦ ਨਹੀਂ ਆਉਂਦੇ। ਹੁਣ ਮੈਂ ਕਰਾਂ ਤਾਂ ਕੀ ਕਰਾਂ? ਪਤੀ ਦੀਆਂ ਗੱਲਾਂ ਸੁਣ ਕੇ ਨੇਹਾ ਦੀਆਂ ਅੱਖਾਂ ਭਰ ਆਈਆਂ। ਇੱਕ ਮਹੀਨਾ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਤੇ ਘਰ ਦੇ ਕੰਮ ਵਿੱਚ ਵੀ ਉਹ ਪੂਰੀ ਤਰ੍ਹਾਂ ਨਿਪੁੰਨ ਸੀ। ਉਹ ਪੂਰੀ ਕੋਸ਼ਿਸ਼ ਕਰਦੀ ਵਧੀਆ ਖਾਣਾ ਬਣਾਉਣ ਦੀ, ਪਰ ਉਸ ਦੀ ਸੱਸ ਉਸ ਦੇ ਬਣਾਏ ਹੋਏ ਖਾਣੇ ਵਿੱਚ ਕੋਈ ਨਾ ਕੋਈ ਨੁਕਸ ਕੱਢ ਹੀ ਦਿੰਦੀ ਸੀ, ਜਿਸ ਕਰਕੇ ਉਸ ਨੂੰ ਬਹੁਤ ਦੁੱਖ ਹੁੰਦਾ ਸੀ। ਸੱਸ ਦੀਆਂ ਗੱਲਾਂ ਨਾਲ ਤਾਂ ਉਸ ਨੂੰ ਦੁੱਖ ਹੁੰਦਾ ਹੀ ਸੀ, ਪਰ ਅੱਜ ਪਤੀ ਦੀਆਂ ਗੱਲਾਂ ਸੁਣ ਕੇ ਉਹ ਰੋ ਹੀ ਪਈ ਸੀ। ਇਹ ਦੇਖ ਕੇ ਉਸ ਦੇ ਸਹੁਰੇ ਨੇ ਉਸ ਦੀ ਸੱਸ ਕਮਲਾ ਨੂੰ ਕਿਹਾ, ਮੈਂ ਦੇਖ ਰਿਹਾ ਹਾਂ ਜਿਸ ਦਿਨ ਤੋਂ ਨੂੰਹ ਆਈ ਹੈ, ਤੂੰ ਤਾਂ ਘਰ ਦਾ ਕੰਮ ਕਰਨਾ ਬਿਲਕੁਲ ਬੰਦ ਹੀ ਕਰ ਦਿੱਤਾ ਹੈ। ਜੇ ਤੈਨੂੰ ਨੂੰਹ ਦੇ ਹੱਥ ਦਾ ਖਾਣਾ ਪਸੰਦ ਨਹੀਂ ਆਉਂਦਾ ਤਾਂ ਤੂੰ ਉਸਨੂੰ ਆਪਣੀ ਪਸੰਦ ਦਾ ਖਾਣਾ ਬਣਾ ਕੇ ਦਿਖਾ, ਫਿਰ ਹੀ ਉਸਨੂੰ ਪਤਾ ਲੱਗੇਗਾ ਕਿ ਤੈਨੂੰ ਕਿਸ ਤਰ੍ਹਾਂ ਦਾ ਖਾਣਾ ਪਸੰਦ ਹੈ। ਇਸ ਤਰ੍ਹਾਂ ਹਰ ਰੋਜ਼ ਨੂੰਹ ਦੀ ਸ਼ਿਕਾਇਤ ਕਰੇਂਗੀ ਤਾਂ ਉਸ ਦੇ ਦਿਲ ਵਿੱਚ ਤੇਰੀ ਇੱਜ਼ਤ ਘੱਟ ਹੋ ਜਾਵੇਗੀ। ਆਪਣਾ ਟਾਈਮ ਭੁੱਲ ਗਈ, ਜਦੋਂ ਤੂੰ ਨਵੀਂ-ਨਵੀਂ ਆਈ ਸੀ ਤਾਂ ਤੈਨੂੰ ਕੁਝ ਵੀ ਬਣਾਉਣਾ ਨਹੀਂ ਆਉਂਦਾ ਸੀ, ਤਾਂ ਮੇਰੀ ਮਾਂ ਨੇ ਤੇਰੀ ਸ਼ਿਕਾਇਤ ਕਰਨ ਦੀ ਬਜਾਏ ਤੈਨੂੰ ਖਾਣਾ ਬਣਾਉਣਾ ਸਿਖਾਇਆ ਸੀ। ਤੈਨੂੰ ਵੀ ਆਪਣੀ ਨੂੰਹ ਨੂੰ ਨਾਲ ਰਹਿ ਕੇ ਸਿਖਾਉਣਾ ਚਾਹੀਦਾ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਹਰ ਰੋਜ਼ ਮੇਰੇ ਬੇਟੇ ਕੋਲ ਨੂੰਹ ਦੀ ਸ਼ਿਕਾਇਤ ਕਰਦੇ ਹੋਏ। ਦੇਖ ਕਿਵੇਂ ਨੂੰਹ ਦੀਆਂ ਅੱਖਾਂ ਭਰ ਆਈਆਂ। ਇਸ ਦਾ ਦਿਲ ਦੁਖਾ ਕੇ ਤੈਨੂੰ ਕੀ ਮਿਲਦਾ ਹੈ? ਉਹ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਹੈ, ਪਤੀ ਦੀਆਂ ਗੱਲਾਂ ਸੁਣ ਕੇ ਕਮਲਾ ਸ਼ਰਮਿੰਦਾ ਹੋ ਗਈ। ਉਸਨੇ ਕਿਹਾ, ਮੈਂ ਅੱਗੇ ਤੋਂ ਸ਼ਿਕਾਇਤ ਨਹੀਂ ਕਰਾਂਗੀ, ਸਗੋਂ ਨੂੰਹ ਦੇ ਨਾਲ ਮਿਲ ਕੇ ਖਾਣਾ ਬਣਾਇਆ ਕਰਾਂਗੀ, ਤਾਂ ਜੋ ਉਸਨੂੰ ਮੇਰੀ ਪਸੰਦ ਦਾ ਪਤਾ ਚੱਲ ਸਕੇ। ਸੋ ਕਹਾਣੀ ਨੂੰ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।